ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਸਾਨੂੰ ਤਾਂ ਬਹੁਤ ਪਹਿਲਾਂ ਪਤਾ ਸੀ।
ਜੀ।
ਉਹ ਬੋਹੜ ਦੇ ਹੇਠਾਂ ਕਈ ਵਾਰ ਬੰਦੇ ਨੂੰ ਚੀਜ਼ਾਂ ਛਾਂ ਇੰਨੀ ਹੁੰਦੀ ਹੈ ਕਿ ਉਹ ਬੰਦਿਆਂ ਰੁੱਖ ਤੋਂ ਛੁੱਕ ਜਾਂਦਾ। ਸੋ ਓਨਾ ਚਿਰ ਉਹਨਾਂ ਦੀ ਸੋਚ ਜਿਹੜੀ ਸੀ ਤਲਬੀਰ ਉਹਨਾਂ ਦੀ, ਮੇਰਾ ਖਿਆਲ ਛੋਟੀ ਹੋਈ ਸੀ।
ਨਹੀਂ, ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਹਲਕਾ ਵੈਸਟ ਪੰਜਾਬ ਤੋਂ ਸਭ ਤੋਂ ਬੈਸਟ। ਇਹ ਹਲਕੇ ਦੇ ਲੋਕਾਂ ਨੇ ਇਹ ਪ੍ਰਣ ਕਰ ਲਿਆ ਔਰ ਇਹ ਮਨ 'ਚ ਧਾਰ ਲਿਆ ਕਿ ਇੱਥੇ ਸਾਰੀਆਂ ਪਾਰਟੀਆਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਹੀ।
ਸੋ ਉਹਨਾਂ ਦੀ ਘਰੇਲੂ ਲੜਾਈ ਹੈ। ਮੈਂ ਤੇ ਇਹ ਕਹਿਣਾ ਚਾਹੂੰਗਾ, AMRITSAR ਦੇ ਵਿਕਾਸ ਵਾਸਤੇ ਜਿਹੜੀ ਲੜਾਈ ਆ, ਉਹ ਬੇਸਿਕਲੀ ਇਲੈਕਸ਼ਨ ਦੀ ਹੋਣੀ ਚਾਹੀਦੀ, ਮੋਦੀ ਨੂੰ ਲਾਹੁਣ ਦੀ ਹੋਣੀ ਚਾਹੀਦੀ ਆ।
ਕਿ ਬਿਕਰਮ ਸਿੰਘ ਮਜੀਠੀਆ ਨੂੰ ਜਿਤਾਉਣ ਵਾਸਤੇ ਝੂਠ ਦੀ ਰਾਜਨੀਤੀ ਕਰਨੀ ਪਈ ਸੀ, ਕੀ ਕਹਿਣਾ ਚਾਹੁੰਦੇ ਇਸ ਤੇ?
ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਸਾਨੂੰ ਤਾਂ ਬਹੁਤ ਪਹਿਲਾਂ ਪਤਾ ਸੀ।
ਜੀ।
ਉਹ ਬੋਹੜ ਦੇ ਹੇਠਾਂ ਕਈ ਵਾਰ ਬੰਦੇ ਨੂੰ ਚੀਜ਼ਾਂ ਛਾਂ ਇੰਨੀ ਹੁੰਦੀ ਹੈ ਕਿ ਉਹ ਬੰਦਿਆਂ ਰੁੱਖ ਤੋਂ ਛੁੱਕ ਜਾਂਦਾ। ਸੋ ਓਨਾ ਚਿਰ ਉਹਨਾਂ ਦੀ ਸੋਚ ਜਿਹੜੀ ਸੀ ਤਲਬੀਰ ਉਹਨਾਂ ਦੀ, ਮੇਰਾ ਖਿਆਲ ਛੋਟੀ ਹੋਈ ਸੀ। ਸੋ ਉਹਨਾਂ ਦੀ ਘਰੇਲੂ ਲੜਾਈ ਹੈ। ਮੈਂ ਤੇ ਇਹ ਕਹਿਣਾ ਚਾਹੂੰਗਾ, AMRITSAR ਦੇ ਵਿਕਾਸ ਵਾਸਤੇ ਜਿਹੜੀ ਲੜਾਈ ਆ, ਉਹ ਬੇਸਿਕਲੀ ਇਲੈਕਸ਼ਨ ਦੀ ਹੋਣੀ ਚਾਹੀਦੀ, ਮੋਦੀ ਨੂੰ ਲਾਹੁਣ ਦੀ ਹੋਣੀ ਚਾਹੀਦੀ ਆ। ਇਹ ਚੀਜ਼ਾਂ ਤੇ ਹਰ ਇੱਕ ਨੇ ਆਪਣਾ ਨਫਾ ਨੁਕਸਾਨ ਵੇਖ ਕੇ ਇੱਧਰ ਉੱਧਰ ਜਾਣਾ ਆਉਣਾ ਹੁੰਦਾ। ਇਹਦੇ 'ਚ ਮੈਂ ਬਹੁਤੀ ਗੱਲ ਨਹੀਂ ਕਹਿਣੀ ਚਾਹੁੰਦਾ, ਪਰ ਮੈਂ ਤੇ ਇੱਕੋ ਗੱਲ ਕਰੂੰਗਾ, ਇਸ ਵੇਲੇ ਕਨਸਟੀਟਿਊਸ਼ਨ ਖਤਮ ਹੋ ਰਿਹਾ, ਉਹਦੀ ਲੜਾਈ ਅਸੀਂ ਲੋਕਾਂ 'ਚ ਲੈ ਕੇ ਜਾਣੀ ਆ। ਆਹ ਜਿਹੜੀ ਸਰਕਾਰ, ਜਿਹੜੀ ਤਾਨਾਸ਼ਾਹ ਸਰਕਾਰ ਆ, ਉਹਨੂੰ ਲਾਹੁਣ ਦੀ ਆਪਾਂ ਲੋਕਾਂ ਨੇ ਲੜਾਈ ਲੜਨੀ ਹੈ।
ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਚਾਹੁੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਵਰਕਰ ਨੇ ਜਾਂ ਉਹਨਾਂ ਅਧਿਕਾਰੀਆਂ ਦਾ ਡੋਪ ਟੈਸਟ ਵੀ ਹੋਣੇ ਚਾਹੀਦੇ। ਬੜੀ ਮੋਟੀ ਫੀਮ ਜਿਹੜੇ ਆ ਉਹ ਖਾਂਦੇ ਹੋਏ ਉਹਨਾਂ ਦੇ ਡੋਪ ਟੈਸਟ ਨਾਲ ਜਾਣਗੇ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਆਪਾਂ ਅੱਜ ਬਾਹਰ ਜਾ ਕੇ ਗੱਲਾਂ ਵੀ ਕੀਤੀਆਂ, ਪਹਿਲੋਂ ਵੀ ਗੱਲਾਂ ਰੱਖ ਦੇਣੀਆਂ ਚਾਹੀਦੀਆਂ ਸੀ। ਦੇਖੋ, ਧਰਮ ਦਾ ਮਾਮਲਾ ਆ, ਜਿਹੜਾ ਬੰਦਾ ਇਹੋ ਜਿਹਾ ਕੋਈ ਕੰਮ ਕਰਦਾ ਉਹਨੂੰ ਆਪ ਹੀ ਪਿੱਛੇ ਹੋ ਜਾਣਾ ਚਾਹੀਦਾ, ਉਹਨੂੰ ਗੁਰੂ ਘਰ ਇਹ ਕੰਮ ਕਰਕੇ ਨਹੀਂ ਜਾਣਾ ਚਾਹੀਦਾ।
ਲੇਕਿਨ ਅੱਜ BJP ਦੀ ਇੱਕ ਰੈਲੀ ਦੇ ਵਿੱਚ ਇੱਕ ਕਿਸਾਨ ਦੀ ਵੀ ਮੌਤ ਹੋਈ ਹੈ। ਕੀ ਲੱਗਦਾ ਹੈ ਕਿ BJP ਜਿਹੜੀ ਹੈ ਖੂੰਖਾਰ ਰੂਪ ਧਾਰਦੀ ਹੋਈ ਨਜ਼ਰ ਆ ਰਹੀ ਹੈ, ਧੱਕਾ ਮਾਰਿਆ ਗਿਆ, ਉਸ ਤੋਂ ਬਾਅਦ ਵੀ ਮੌਤ ਹੋਈ ਹੈ?
ਦੇਖੋ, ਇਹਦੇ ਵਿੱਚ BJP 'ਚ ਕੁਝ ਐਸੇ ਅਨਸਰ ਆ ਚੁੱਕੇ ਨੇ ਜਿਹੜੇ ਆਉਣ ਵਾਲੇ ਸਮਾਂ 'ਚ ਮਾਹੌਲ ਖਰਾਬ ਕਰਨਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਬਚੋ, ਕਿਉਂਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ। ਇਹ ਪਰਦੇਸੀ ਆਏ, ਇਹਨਾਂ ਚਲੇ ਜਾਣਾ ਆ, ਆਪਾਂ ਇੱਥੇ ਰਹਿਣਾ ਆ। ਤੇ ਜਿਹੜੇ ਲੋਕ AMRITSAR ਵਾਲੇ ਵੀ ਇਹਨਾਂ ਦੇ ਨਾਲ ਲੱਗੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਘੱਟੋ ਘੱਟ ਤੁਸੀਂ ਆਪਣੇ ਲੋਕਾਂ ਦਾ ਖਿਆਲ ਤੇ ਰੱਖੋ, ਘੱਟੋ ਘੱਟ ਤੁਸੀਂ ਇਹ ਚੀਜ਼ ਤੇ ਰੱਖੋ, ਪੰਜਾਬੀਆਂ ਦੀ ਕਿਹੜੀ ਕੌਮ ਸੀ, ਤੁਸੀਂ ਕਿਹੜੀ ਸੋਚ ਦੇ ਮਗਰ ਲੱਗ ਗਏ ਜੇ? ਘੱਟੋ ਘੱਟ ਪੰਜਾਬ ਜਿਹੜੇ ਖਾਸ ਕਰ ਜਿਹੜੇ ਸਰਦਾਰ ਤੁਰੇ ਫਿਰਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਘੱਟੋ ਘੱਟ ਯਾਰ ਤੁਸੀਂ ਤੇ ਸੋਚੋ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਅੱਜ ਕਿੱਥੇ ਕਿਸਾਨ ਸਾਡਾ ਬਾਰਡਰਾਂ ਤੇ ਬੈਠਾ ਆ, 700 ਮੌਤ ਹੋ ਗਈ ਕਿਸਾਨ ਮਜ਼ਦੂਰ। ਐਸੈਂਸ਼ੀਅਲ ਕਮੋਡਿਟੀ ਐਕਟ ਲੜਾਈ ਪਤਾ ਕਿਹਦੀ ਲੜੀ ਕਿਸਾਨ ਨੇ? ਜਿਹਦੇ ਕੋਲ ਜ਼ਮੀਨਾਂ ਹੀ ਨਹੀਂ ਗੀਆਂ, ਸ਼ਹਿਰੀਆਂ ਦੀ ਲੜਾਈ ਜਿਹਨਾਂ ਨੂੰ ਮਹਿੰਗੇ ਭਾਅ ਦਾ ਸਮਾਨ ਮਿਲਣਾ ਸੀ। ਅੱਜ ਉਹ ਲੋਕ ਅਸੀਂ ਮਗਰ ਨਾਅਰੇ ਮਾਰਦੇ ਫਿਰਦੇ ਆ। ਬੜੇ ਅਫਸੋਸ ਦੀ ਗੱਲ ਹੈ, ਪੰਜਾਬ ਇਦਾਂ ਦਾ ਨਹੀਂ ਸੀ ਜਿੱਦਾਂ ਦਾ ਬਣ ਗਿਆ। ਬਾਬੇ ਨਾਨਕ ਦੀ ਜਿਹੜੀ ਸੰਦੇਸ਼ ਸੀ ਉਹ ਇਦਾਂ ਦਾ ਨਹੀਂ ਸੀ।
ਲੇਕਿਨ ਕਾਫਲਾ ਕਾਫੀ ਲੰਮਾ ਹੁੰਦਾ ਜਾ ਰਿਹਾ ਗੁਰਜੀਤ ਸਿੰਘ ਔਜਲਾ ਦਾ। ਕੀ ਲੱਗਦਾ ਹੈ ਕਿ ਇਸ ਵਾਰ ਰਿਕਾਰਡ ਤੋੜ ਜਿੱਤ ਜਿਹੜੀ ਹੈ ਉਹ ਨਜ਼ਰ ਆਉਂਦੀ ਹੋਈ ਨਜ਼ਰ ਆ ਰਹੀ ਹੈ ਜੀ?
ਮੈਂ ਕਦੀ ਵੀ ਇਹਨਾਂ ਚੀਜ਼ਾਂ ਤੇ ਹੰਕਾਰ ਨਹੀਂ ਕਰਦਾ, ਰੱਬ ਤੋਂ ਡਰ ਕੇ ਰਹਿਣ ਵਾਲੇ ਬੰਦੇ ਆ।
ਇਹ ਲੋਕਾਂ ਨੇ ਤੈਅ ਕਰਨਾ, ਪਰ ਜਿਹੜੀ ਖੁਸ਼ੀ ਮਨ 'ਚ ਆ, ਇਹਦੇ ਨਾਲ ਸਾਡੇ ਹੌਸਲੇ ਜ਼ਰੂਰ ਬੁਲੰਦ ਹੁੰਦੇ ਆ ਕਿ ਜਿੱਦਾਂ ਲੋਕ ਪਿਆਰ ਕਰਦੇ ਆ, ਜਿੱਦਾਂ ਲੋਕ ਆ ਕੇ ਥਾਪੜਾ ਦਿੰਦੇ ਆ, ਸਭ ਕੁਝ ਕਰਦੇ ਆ, ਸੋ ਉਹ ਚੀਜ਼ ਜ਼ਰੂਰ ਮਹਿਸੂਸ ਹੁੰਦੀ ਆ। ਬਾਕੀ ਮੈਂ ਲੋਕਾਂ ਨੂੰ ਵੀ ਜ਼ਰੂਰ ਬੇਨਤੀ ਕਰੂੰਗਾ ਕਿ ਸਭ ਕੁਝ ਵੇਖ ਕੇ ਵੋਟ ਪਾਇਓ। ਅੱਜ ਕੱਲ ਬੜੇ ਤਰ੍ਹਾਂ ਦੇ ਵਪਾਰੀ ਹੈ, ਬੜੇ ਤਰ੍ਹਾਂ ਦੀ ਦੁਨੀਆ ਆ, ਝੂਠ ਬਹੁਤ ਵੇਚਿਆ ਜਾ ਰਿਹਾ ਤੇ ਸੱਚ ਦੀ ਜ਼ਰੂਰ ਪਛਾਣ ਕਰੋ।
ਲਗਾਤਾਰ ਹੀ ਪਿਆਰ ਮਿਲਦਾ ਹੈ, ਦੁਬਾਰਾ ਤੋਂ ਨਜ਼ਰ ਆ ਰਿਹਾ, ਕੀ ਕਹਿਣਾ ਚਾਹੋਗੇ ਖਾਸ ਕਰਕੇ ਆਪਣੇ ਵਾਰਡ ਦੇ ਲੋਕਾਂ ਦਾ?
ਨਹੀਂ, ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਹਲਕਾ ਵੈਸਟ ਪੰਜਾਬ ਤੋਂ ਸਭ ਤੋਂ ਬੈਸਟ ਜੀ। ਇਹ ਹਲਕੇ ਦੇ ਲੋਕਾਂ ਨੇ ਇਹ ਪ੍ਰਣ ਕਰ ਲਿਆ ਔਰ ਇਹ ਮਨ 'ਚ ਧਾਰ ਲਿਆ ਕਿ ਇੱਥੇ ਸਾਰੀਆਂ ਪਾਰਟੀਆਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਹੀ ਔਰ ਹਲਕਾ ਵੈਸਟ ਨੰਬਰ 1 ਆਣਾ ਹੈ। ਔਰ ਹਲਕਾ ਵੈਸਟ ਦੇ ਵਿੱਚ ਨਾ ਅਕਾਲੀ ਦਲ, ਨਾ BJP, ਨਾ ਆਮ ਆਦਮੀ, ਇੱਥੇ ਕਾਂਗਰਸ ਪਾਰਟੀ ਹੈਗੀ ਹੈ, ਕਾਂਗਰਸ ਪਾਰਟੀ ਰਹੇਗੀ ਔਰ ਗੁਰਜੀਤ ਔਜਲਾ ਜਿੰਦਾਬਾਦ ਹੈਗਾ, ਜਿੰਦਾਬਾਦ ਰਹੇਗਾ।
ਡਾਕਟਰ ਸਾਹਿਬ, ਕੁਲਬੀਰ ਸਿੰਘ ਗਿੱਲ ਵੱਲੋਂ ਬਹੁਤ ਖੁਲਾਸੇ ਕੀਤੇ ਗਏ ਨੇ। ਉਹ ਕਹਿੰਦੇ ਕਿ ਮਜੀਠੇ ਹਲਕੇ ਦੇ ਵਿੱਚ ਮਜੀਠੀਏ ਨੂੰ ਜਿਤਾਉਣ ਵਾਸਤੇ ਬੜਾ ਝੂਠੀ ਰਾਜਨੀਤੀ ਜਿਹੜੀ ਸਾਨੂੰ ਕਰਨੀ ਪਈ। ਕਿਸ ਤਰ੍ਹਾਂ ਵੇਖਦੇ ਹੋ ਹੁਣ ਕਿਹੜੀ ਹੈ ਬਿੱਲੀ ਦੀ ਥੈਲੇ ਚੋਂ ਬਾਹਰ ਆਉਂਦੀ ਨਜ਼ਰ ਆ ਰਹੀ?
ਬਈ ਝੂਠ ਕੌਣ ਬੋਲਦਾ ਰਿਹਾ? ਇਹ ਤਲਬੀਰ ਗਿੱਲ ਬੋਲਦਾ ਰਿਹਾ ਝੂਠ ਉੱਥੇ। ਜੇ ਬੋਲਦਾ ਰਿਹਾ, ਮਾਫੀ ਮੰਗੇ ਪਹਿਲੇ ਕਿ ਮੈਂ ਪਹਿਲੇ ਝੂਠ ਬੋਲਦਾ ਰਿਹਾ ਤੇ ਹੁਣ ਸੱਚ ਬੋਲ ਲਿਆ, ਕੀ ਫਰਕ ਪੈਂਦਾ?
ਲੇਕਿਨ ਉਹਨਾਂ ਵੱਲੋਂ ਇੱਕ ਹੋਰ ਵੀ ਖੁਲਾਸਾ ਕੀਤਾ ਗਿਆ, ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਨੇ ਬੜੀ ਮੋਟਾ ਡਰੱਗ ਜਿਹੜਾ ਲੈਂਦੇ ਆ, ਉਹਨਾਂ ਦੇ ਡੋਪ ਟੈਸਟ ਹੋਣੇ ਚਾਹੀਦੇ। ਤੁਸੀਂ ਚਾਹੁੰਦੇ ਹੋ ਕਿ ਡੋਪ ਟੈਸਟ ਹੋਣਾ ਚਾਹੀਦਾ ਜੀ?
ਵੀ ਮੈਂ ਨਹੀਂ ਕਹਿੰਦਾ, ਕਿਉਂਕਿ ਧਾਰਮਿਕ ਮਾਮਲਿਆਂ 'ਚ ਮੇਰਾ ਕੋਈ ਦਖਲ ਨਹੀਂ ਹੈ। ਇਹ ਸ਼੍ਰੋਮਣੀ ਕਮੇਟੀ ਜਵਾਬ ਦੇ, ਉਹ ਜਵਾਬ ਦੇ।
ਇੱਕ ਲਾਸਟ ਸਵਾਲ ਹੈ ਡਾਕਟਰ ਸਾਹਿਬ, ਅੱਜ ਕਿਸਾਨ ਦੀ ਮੌਤ ਹੋਈ ਹੈ ਜੀ BJP ਦੀ ਰੈਲੀ ਦੇ ਦੌਰਾਨ, ਕਿਸ ਤਰ੍ਹਾਂ ਵੇਖਦੇ ਹੋ ਇਸ?
ਮੈਂ ਉਹਨੂੰ ਬਹੁਤ ਦੁਖਾਂਤ ਸਮਝਦਾ ਹੈ ਕਿ ਕਿਸਾਨ ਆਪਣੀ ਡਿਊਟੀ ਦੇ ਉੱਪਰ ਸ਼ਹੀਦ ਹੋਇਆ, ਮੈਂ ਤੇ ਗੱਲ ਕਹਾਂਗਾ, ਔਰ ਕਿਸਾਨ ਆਪਣੀ ਮੰਗਾਂ ਵਾਸਤੇ ਹੈ, ਲੇਕਿਨ ਬੇਸ਼ਰਮੀ ਦਾ ਇਸ ਹੱਦ ਤੱਕ ਹੈ ਕਿ ਇਹ ਜਿਹੜੀ ਮੋਦੀ ਸਰਕਾਰ ਹੈ, ਇਹ ਕਿਸਾਨਾਂ ਦੀ ਗੱਲ ਮੰਨਣ ਦੀ ਬਜਾਏ ਇਹਨਾਂ ਤੇ ਹੋਰ ਜ਼ੁਲਮ ਕਰ ਰਹੀ ਹੈ। ਲੋਕ ਇੱਕ ਇੱਕ ਜ਼ੁਲਮ ਦਾ ਜਵਾਬ ਦੇਣਗੇ ਔਰ 2024 ਦੇ ਜਿਹੜੇ ਪਾਰਲੀਮੈਂਟ ਇਲੈਕਸ਼ਨ ਹੋਣ ਜਾ ਰਹੀ ਹੈ, ਇੱਥੇ ਆਮ ਆਦਮੀ ਪਾਰਟੀ, BJP ਔਰ ਅਕਾਲੀ ਦਲ ਤਿੰਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।